ਨਹੀਂ ਡੇ ਲੇਕਿਨ ਹੁਣ ਜਿਹੜੇ ਜਿਹੜੇ ਹੀ ਰਵੀ ਕੁਮਾਰ ਰਵੀ ਜੀ ਕੀ ਗੱਲ ਕੀ ਹੋਈ ਘਟਨਾ ਦੀ ਵਾਪਰੀ ਘਟਨਾ ਇਹ ਹੋਈ ਆ ਕਿ ਉਹ ਮੰਦਰ ਜਾਣ ਡੇ ਸੀ ਰੋਜ਼ ਉਹੀ ਜਿੰਨਾਂ ਦੇ ਮਤਲਬ ਐਕਸੀਡੈਂਟ ਹੋਏ ਆ ਸਾਡੇ ਉੱਥੇ ਵਿਆਰਦੇ ਆ ਸਾਡੇ ਨਾਲ ਹੀ ਮਤਲਬ ਤੇ ਅਸੀਂ ਤੋਂ ਕੰਮ ਅਧਿਕਾਰ ਤੇ ਹੁੰਦੇ ਆ ਸਿੱਧੀ ਗੱਲ ਆਪਾਂ 7 ਵਜੇ ਕੰਮ ਤੋਂ ਹੁੰਦੇ ਆ ਇਹਨਾਂ ਦੇ ਇਹਨਾਂ ਦੇ ਪਿਓ ਵੀ ਕੰਮ ਤੇ ਗਏ ਸੀ ਕੋਈ ਨਹੀਂ ਸੀ ਇੱਥੇ ਤੇ ਕਹਿੰਦੇ ਮੰਦਰ ਜਾਣ ਡਿਆ ਸੀ ਤੇ ਆਪਾਂ ਖੁਦ ਮੈਂ ਵੇਖਿਆ ਨਹੀਂ ਹੈਗਾ ਜੋ ਦਸਦੇ ਪਏ ਉਹ ਗਲਤਦਾਨ ਪਿਆ ਮੰਦਰ ਜਾਣਦੇ ਸੀ ਤੇ ਕਹਿੰਦੇ ਉਸ ਟਾਈਮ ਇਹ ਚੀਜ਼ ਹੋਈ ਗਈ ਕਹਿੰਦੇ ਕਿ ਉਹ ਬੱਚਾ ਡਰਾਈਵਿੰਗ ਕਰਦਾ ਪਿਆ ਕਿਹਦੇ ਬੱਚੇ ਨੂੰ ਜਾਂਸੀ ਕਾਉਣ ਦੇ ਆ ਸਰਗ ਜਾਂਸੀ ਕਾਉਣ ਵਾਲੀ ਆ ਇਹ ਮੈਨੂੰ ਦੱਸੋ ਕਿਲੇ ਗੱਡੀ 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 ਜਰੀ ਲੈ ਗਈ ਆ ਹੁਣ ਪੁਲਿਸ ਲੈ ਗਈ ਇਸ ਸੜਕ 'ਤੇ ਹੋਈ ਉਹ ਗੱਡੀ ਜੀ ਨਾਮ ਲੈ ਕੋ ਰੰਜੀਤ ਕੌਰ ਰੰਜੀਤ ਕੌਰ ਜੀ ਕੀ ਹੈ ਸਾਰੀ ਇਕੱਠਾ ਹੋਣਾ ਪਈ ਹੈ ਹਾਂ ਜੀ ਇਹ ਭਾਜੀ ਹੱਡੇ ਕਰ ਕਰਾਇਦਾ ਰਹਿੰਦੇ ਰੈਂਟ ਤੇ ਤੇ ਇਹਨਾਂ ਦੇ ਦੋ بیٹے ਇੱਕ ਬੇਟੀ ਆ ਤੇ ਮੰਦਰੇ ਚੱਲੀ ਸੀ ਉੱਥੇ ਜਾਂਦੇ ਆ ਗੱਡੀ ਕੋਈ ਬੱਚਾ ਕੱਢਣ ਡਿਆ ਹੀ ਆਪਣ ਤੇ ਉਹ ਗੱਡੀ ਦੇ ਨਾਲ ਹੀ ਬੱਚਾ ਸਿਆ ਗਿਆ ਇਹਨਾਂ ਦੇ ਭੇਟੇ ਛੋਟੇ ਨੇ 4 ਕੋ ਸਾਲ ਦਾ 4 ਕੋ ਸਾਲ ਦਾ ਚੰਨ ਤੇ ਭੱਗਾ ਪਤਾ ਨਹੀਂ ਲੱਗਾ ਇਸ ਟੀ ਚੁੱਤੇ ਬਿਠੇ ਹੰਦ ਤੇ ਬਾਅਦ ਚ ਪਤਾ ਲੱਗਾ ਦੋ ਲੈ ਗਏ ਹੀ ਇਹ ਬੱਚੇ ਬੜੀ ਉਹਨਾਂ ਨੇ ਕੀਤੀ ਉਹ ਤਾਂ ਵਾਸਤੇ ਮੁੰਡਿਆਂ ਨੇ ਲੈ ਗਏ ਉਸੇ ਦਿਨ ਇਹਨਾ ਆਪਦੇਸ਼ ਕੁਮਾਰ ਉਰਫ ਮਿਸਤਰੀ ਇੱਥੇ ਰੈਂਟ ਤੇ ਰਹਿੰਦਾ ਉਹਦੀ ਵਾਈਫ ਸੀਗੀ ਤੇ ਆਪਣੇ ਬੇਟੇ ਨੂੰ ਲੈ ਕੇ 4 ਸਾਲ ਦਾ ਉਹਦਾ ਬੇਟਾ ਵਾ ਉਹ ਮੰਦਿਰ ਚੱਲੇ ਸੀਗੇ ਪਿੱਛੋਂ ਸਕੋਰਪੀਓ ਗੱਡੀ ਆਈ ਗੱਡੀ ਨੇ ਉਹਨਾਂ ਨਾਲ ਐਕਸੀਡੈਂਟ ਹੋਇਆ ਵਾ ਉਹਦਾ ਬੇਟਾ ਸੀਰੀਅਸ ਸੀਗਾ ਜਿਹਨੂੰ ਅੰਮ੍ਰਿਤਸਰ ਲੈ ਕੇ ਗਏ ਜਿੱਦੀ ਡੈਥ ਹੋ ਗਈ ਹੈ ਤੇ ਵਾਈਫ ਉਹਦੀ ਦਾ ਗਿੱਟਾ ਫੈਕਚਰ ਹੋਇਆ ਤੇ ਸੋਨੀਆਂ ਤੇ ਉਹਦੇ ਵੀ ਸੱਟਾਂ ਲੱਗੀਆਂ ਨੇ ਅਸੀਂ ਬਿਆਨ ਦੇ ਕੇ ਪੱਤਾ ਦੇ ਰਹੇ ਹਾਂ ਅਗੜੀ ਕਾਰ ਵੀ ਕਰੀ ਇਹ ਕਹਿੰਦੇ ਆ ਕਿ ਗੱਡੀ ਓਵਰਸਪੀਡ ਸੀ ਦੇਖੋ ਇਹ ਤੇ ਹੁਣ ਇਨਵੈਸਟੀਗੇਸ਼ਨ ਕਰਨ ਤੇ ਪਤਾ ਲੱਗੂਗਾ ਵੀ ਇਹ ਓਵਰ ਸਪੀਡ ਸੀ ਕਿ ਆਇਆ ਕੀਤਾ ਗੱਡੀ ਦਾ ਬਾਲਕੋ ਅਟੈਕ ਹੋ ਗਿਆ ਨਹੀਂ ਗੱਡੀ ਅਸੀਂ ਕਬਜ਼ੇ ਤੇ ਲੈਣੀ ਹੈ ਗੱਡੀ ਮਿਲ ਗਈ ਹੈ ਸਾਨੂੰ ਤੇ ਕਬਜ਼ੇ ਲੈਣੀ ਹੈ ਗਾ ਇਨਵੈਸਟੀਗੇਸ਼ਨ ਕਰਾਂਗੇ